ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਦਿਖਾਵਾਂਗੇ ਤੁਹਾਨੂੰ ਨੀਲੀ ਰਾਵੀ ਦੀ ਮੱਝ ਗੱਭਣ, ਸੂਣ ਨੂੰ ਕੁਝ ਦਿਨ ਬਾਕੀ, ਤੇ ਦੋ ਦਿਖਾਵਾਂਗੇ HF ਦੀਆਂ ਪਾਲਕ ਬੱਚੀਆਂ। ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਹਾਂ ਬਾਈ, ਗੁਰਸੇਵਕ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ?
6284230472।
6284230472।
ਹਾਂਜੀ।
ਪਹਿਲੇ ਨੰਬਰ ਇਹ ਨੀਲੀ ਰਾਵੀ ਦੀ ਮੱਝ ਦੇਖਦੇ ਪਏ ਆ, ਕਿਹੜਾ ਸੂਆ ਸੂ ਰਹੀ ਹੈ ਜੀ?
ਕਹਿਣ ਨੂੰ ਬਾਈ ਚਾਹੇ ਦੂਜਾ ਕਹਿ ਦਈਏ, ਰੀਜਨਲ ਤੀਜਾ ਸੂਆ ਮੈਂ ਸੂੰਦੀ।
ਤੀਜਾ ਸੂਆ ਸੂੰਦੀ ਆ, ਕੈ ਦਿਨ ਕੱਢਦੀ ਆ ਸੂਣ ਦੇ?
ਇੱਕ ਹਫ਼ਤੇ ਦੀ ਕੱਚੀ ਆ ਵੀਰੇ।
ਅੱਛਾ, ਇੱਕ ਹਫ਼ਤਾ ਸੂਣ ਦੇ ਵਿੱਚ ਬਾਕੀ ਆ ਤੇ ਪੈਰ ਪੂਰ ਧੋਤੇ ਨਿਸ਼ਾਨੇ ਨਸ਼ੂਨੇ ਸਾਰੇ ਕਵਰ ਕਰਦੀ ਆ, ਹਨਾ
ਪੂਰਾ ਨਿਸ਼ਾਨਾ ਜੀ, ਨੀਲੀ ਰਾਵੀ ਪਿਓਰ
ਜੀ? ਤੇ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਇਹਦਾ?
ਦੁੱਧ ਵੀਰੇ 13 ਲੀਟਰ ਕਹਿੰਦੇ ਸੀ ਬੰਦੇ ਆ ਕੋਈ, ਬਾਕੀ ਜਿੰਦ ਜਾਨ ਮੈਂ ਬਹੁਤ ਆ ਗਈ। ਦੁੱਧ 13-14 ਲੀਟਰ ਦੀ ਦੇ ਦੂ, ਕੋਈ 12 ਲੀਟਰ ਮੰਨ ਕੇ ਲੈ ਜਾਈ, ਬਾਕੀ ਗਾਂ ਦੁੱਧ ਸੇਵਾ ਦਾ ਜੇ ਆਪਾਂ ਪਾਲਾਂਗੇ ਉਹ ਜਾਂ ਕੱਢ ਲਾਂਗੇ।
ਬਾਕੀ ਚਾਰੂ ਚੂਰੂ ਪੂਰੀ ਫੁੱਲ ਆ, ਹਨਾ
ਖਾਣ ਪੀਣ ਨੂੰ ਚੰਗੀ ਆ ਵਧੀਆ, ਘੰਟਾ ਹੀ ਹੋਇਆ ਆਈ ਨੂੰ, ਯਾਨੀ ਪੱਠੇ ਪੁੱਠੇ ਵਧੀਆ ਚੱਕ ਲੈਂਦੀਆਂ ਨੇ, ਕੋਈ ਉਪਰਾ ਨਹੀਂ ਕਰਿਆ ਜੀ।
ਜੀ? ਕੋਈ ਓਪਰਾ ਵਗੈਰਾ ਨਹੀਂ ਕਰਿਆ, ਹਨਾ? ਤੇ ਥਣ ਥੁਣ ਦੇ ਓਕੇ ਬਿਲਕੁਲ।
ਓਕੇ ਆ ਬਾਈ, ਬਾਕੀ ਅਗਲਾ ਪਾਸ ਕਰਕੇ ਲੈ ਕੇ ਜਾਊ ਜੀ।
ਰੇਟ ਕੀ ਰੱਖਿਆ ਇਹਦਾ?
ਰੇਟ ਆਪਾਂ ਫੋਨ ਤੇ ਹੀ ਕਰ ਲਾਂਗੇ, ਜਾਇਜ਼ ਹੀ ਹੋਊਗਾ ਜੀ।
ਜਾਇਜ਼ ਹੀ ਹੋਊਗਾ। ਸੋ ਵੀਰੋ ਕੱਦ ਕਾਠ ਵਗੈਰਾ ਮੈਂ ਤਾਂ ਦੇਖ ਸਕਦਾ, ਬਾਡੀ ਬੂਡੀ ਬਹੁਤ ਆ ਤੇ ਪਤਲੀ ਚਮੜੀ ਦੇ ਵਿੱਚ, ਚੰਗੇ ਵਜਨ ਮੌਜੂਦ ਦੇ ਵਿੱਚ ਤੀਜਾ ਸੂਆ ਸੂ ਰਹੀ ਆ। ਰੇਟ ਇਹਦਾ ਫੋਨ ਤੇ ਹੋਊਗਾ। ਗੱਭਣ ਆ, ਇੱਕ ਹਫ਼ਤਾ ਸੂਣ ਚ ਬਾਕੀ ਤੇ ਮੂੰਹ ਮੱਥਾ ਚੰਗਾ, ਸਿੰਗ ਸਾਗ ਤੁਸੀਂ ਦੇਖ ਸਕਦੇ ਹੋ ਵਧੀਆ ਸਾਫ ਸੁਥਰਾ ਤੇ ਮੱਥੇ ਤੇ ਬੱਲ ਤੇ ਨਿਸ਼ਾਨਿਆਂ ਨਸ਼ੂਨਿਆਂ ਸਾਰੀਆਂ ਕਵਰ ਕਰਦੀ ਆ। ਸੋ ਥਣ ਦੇਖ ਸਕਦੇ ਹੋ, ਐਨ ਮੁੱਠੀ ਵਾਲਾ ਥਣ ਤੇ ਲੇਵਾ ਸੂ ਤੱਕ ਠੋਕ ਦਿਓ। ਹਲੇ ਇੱਕ ਹਫ਼ਤਾ ਬਾਕੀ ਪਿਆ, ਪਤਲੀ ਚਮੜੀ ਦੇ ਵਿੱਚ ਰਾਜੀ ਸਮੀ ਬੜੀ ਬਹੁਤ ਆ। ਇੱਕ ਹਫ਼ਤਾ ਸੂਣ ਦੇ ਵਿੱਚ ਇਹਦਾ ਪੈਂਡਿੰਗ ਪਿਆ ਹੈਗਾ। ਰੇਟ ਇਹਦਾ ਫੋਨ ਤੇ ਹੋਊਗਾ। ਤੀਜਾ ਸੂਆ ਸੂਰੀ ਆ, ਤੁਸੀਂ ਬੇਸ਼ੱਕ 12 ਮੰਨ ਲਿਓ, ਪਰ 12-13 ਕਿਲੋ ਦੁੱਧ ਪਾਉਣ ਵਾਲੀ ਝੋਟੀ ਆਰਾਮ ਨਾਲ ਹੈਗੀ ਆ। ਤੇ ਅੱਗੇ ਬਈ ਆਪਾਂ ਦੋ ਪਾਲਕ ਬੱਚੀਆਂ ਦੇਖ ਰਹੇ ਹਾਂ, ਜੋੜਾ ਸੇਮ ਹੀ ਆ ਬਾਡੀ ਬਾਂਦਰ ਜੀ, ਹਨਾ
ਸੇਮ ਆ ਬਾਈ, ਇੱਕੋ ਹੀ ਏਜ ਆ, 13 13 14 ਮਹੀਨੇ ਦੇ ਦੋਨੇ ਬੱਚੇ
ਠੀਕ ਹੈ। 14-14 ਮਹੀਨੇ ਬੱਚੀਆਂ ਦੰਦੋਂ ਖੀਰੀਆਂ ਬਿਲਕੁਲ ਜੀ।
ਦੰਦੋਂ ਖੀਰੀਆਂ ਜੀ ਦੋਨੇ। ਹਾਂਜੀ।
ਤੇ ਰਿਕਾਰਡ ਵਗੈਰਾ ਪਤਾ ਕੁਛ ਇਹਨਾਂ ਦਾ?
ਨਹੀਂ ਵੀਰੇ, ਰਿਕਾਰਡ ਕੋਈ ਨਹੀਂ ਪਤਾ, ਆਪਾਂ ਇੱਕ ਕੋਲ ਲਈ ਘਰੋਂ ਜੀ, ਉਹਨਾਂ ਕੋਲ ਨਾਲ ਗੱਲ ਕਰਾ ਦਾਂਗੇ, ਉਹਨਾਂ ਕੋਲ ਹੋਇਆ ਤਾਂ ਆਪਾਂ ਦਵਾ ਦਾਂਗੇ।
ਸੋ ਜਾਇਜ਼ ਗੱਲ ਆ ਯਾਰ, ਐਵੇਂ ਇਹ ਫਲਾਨੇ ਦੀ ਆ ਜੀ, ਧੌਂਕੇ ਦੀ ਆ।
ਪਤਾ ਕੀ ਕਹਿਣ ਨੂੰ ਤਾਂ ਜੀ 100 ਸੀਮਨ ਆ ਦੋਨਾਂ, ਹੁਣ ਬਣਾ ਦੇਣਾ ਜਿਹੜੇ ਸੀਮਨ ਦੀ ਅੱਖ ਉਹ ਵੀ ਬਣਾ ਦੂ ਤੇ ਹਾਂ, ਪਰ ਆਪਾਂ ਐਵੇਂ ਉਹ ਗੱਲਾਂ ਨਹੀਂ ਕਰਨੀਆਂ।
ਸੋ ਜੇ ਉਹ ਗੱਲ ਜਾਇਜ਼ ਨੂੰ ਹੋਣਾ ਜਮਾ। ਤੇ ਰੇਟ ਦੇ ਜੋੜੇ ਦਾ ਕੀ ਰਹੂ?
ਜੋ ਜੋੜੇ ਦਾ ਹੀ ਕਰ ਲਾਂਗੇ ਜੀ ਆਪਾਂ ਫੋਨ ਦੀ, ਜੇ ਕੋਈ ਵੀ ਜੋੜਾ ਲਊ ਉਸ ਹਿਸਾਬ ਨਾਲ ਹੋਊ, ਕੱਲੀ ਕੱਲੀ ਲਊ ਉਸ ਹਿਸਾਬ ਨਾਲ ਹੋਊ।
ਥਣ ਚਾਰ ਚਾਰ ਹੀ ਆ, ਪੂਛ ਫੜੀ ਮਾੜੀ ਜੀ।
ਚਾਰ ਚਾਰ, ਕੋਈ ਫੋਟ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਕ ਨਹੀਂ ਜੀ, ਉਹ ਆਪਣੀ ਗਰੰਟੀ ਹੋਊਗੀ, ਦੰਦੋਂ ਦੰਦ ਖੀਰੀਆਂ ਦੀ ਗਰੰਟੀ।
ਜੋ ਥਣ ਚਾਰ ਚਾਰ ਹਨਾ।
ਹਾਂਜੀ।
ਤੇ ਕਹਿੰਦੇ ਆਪਾਂ ਵਾਹ ਤਾਂ ਬੱਚੀ ਯਾਰ ਮੰਨ ਕੇ ਚੱਲ ਮੇਰੇ ਹਿਸਾਬ ਨਾਲ ਮਹੀਨੇ ਨੂੰ ਗੱਭਣ ਹੋਣ ਦੇ ਕਾਬਲ ਆ
ਦੋਨੇ ਬੱਚੀਆਂ ਜੀ, ਮੰਨ ਲਓ ਵੀ ਸਤੰਬਰ ਚੱਲਦਾ, ਜੇ ਆਪਾਂ ਵਧੀਆ ਸੇਵਾ ਕਰੀਏ ਨਵੰਬਰ ਦੇ ਲਾਸਟ ਤੱਕ ਦੋਨੇ ਬੱਚੀਆਂ ਟੀਕੇ ਲੈ ਲੈਣਗੀਆਂ ਜੀ।
ਜੀ। ਤੋਰੀ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਬੱਚੀ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ ਵਧੀਆ ਰਾਜੀ ਸਮੀਆਂ ਬਣੀਆਂ ਵੀਆਂ, ਲੱਸੀ ਨਾਵੇਂ ਕਿਸੇ ਪਾਸੋਂ ਨਹੀਂ। ਤੇ 13-13 14-14 ਮਹੀਨੇ ਬੱਚਿਆਂ ਦੀ ਉਮਰ ਹੈ ਇਹਦੀ। ਪਹਿਲੇ ਨੰਬਰ ਬੱਚੀ ਕੰਨ ਜਾਤ ਵਗੈਰਾ ਦੇਖ ਸਕਦੇ, ਪ੍ਰਿੰਟ ਪ੍ਰੁੰਟ ਚੰਗੇ ਇਹਦੇ ਤੇ ਥਣ ਚਾਰ ਚਾਰ ਹੀ ਹੈ। ਮੇਨ ਗੱਲ ਕੀ ਫੋਟ ਸਾਂਗ ਨਹੀਂ ਹਨਾ, ਤੇ ਸੋਹਣੀ ਸਾਫ ਸੁਥਰੀ ਬੱਚੀ ਰਾਜੀ ਸਮੀ ਬੜੀ।
ਤੇ ਅੱਗੇ ਦੋ ਨੰਬਰ ਵਾਲੀ ਵੱਛੀ ਹਨਾ, ਇਹ ਮੇਰੇ ਹਿਸਾਬ ਨਾਲ 10-20 ਦਿਨ ਮਹੀਨਾ ਫਰਕ ਵੱਡੀ ਮਾੜੀ ਮੋਟੀ ਹਨਾ। ਤੇ ਬਾਕੀ ਯਾਰ ਪਿੱਠ ਪੁੱਠ ਦੀ ਬਣਤਰ ਦੇਖੋ, ਥਣ ਚਾਰ ਚਾਰ ਹੀ ਆ, ਐਨ ਕਹਿੰਦਾ ਬਾ ਜਮਾ ਪਲੀਆਂ ਪਲਾਈਆਂ ਵੱਛੀਆਂ ਜਮਾ। ਤੇ ਰੇਟ ਵੀਰ ਕਹਿੰਦਾ ਫੋਨ ਤੇ ਹੋਣਗੇ ਇਹਨਾਂ ਦੇ। ਤੇ ਜੋੜਾ ਵੱਛੀਆਂ ਦਾ, ਜੇ ਤੁਸੀਂ ਜੋੜਾ ਲੈਣਾ ਤਾਂ ਉਸ ਹਿਸਾਬ ਨਾਲ ਰੇਟ ਹੋ ਜੂ, ਸਿੰਗਲ ਸਿੰਗਲ ਲੈਣੀ ਉਸ ਹਿਸਾਬ ਨਾਲ ਰੇਟ ਹੋ ਜੂਗਾ। ਤੇ ਇੱਕ ਦਿਖਾ ਦੀ ਨੀਲੀ ਰਾਵੀ ਦੀ ਮੈਂ ਪਿੰਡ deepgarh ਜ਼ਿਲ੍ਹਾ BARNALA, ਮੈਂ ਆਪਣੇ ਪਿੰਡੋਂ ਹੀ ਵੀਡੀਓ ਕਵਰ ਕੀਤੀ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਦੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।